ਮੈਂ ਇਤਿਹਾਸਕ ਦਿਹਾੜੇ ਦੀ ਗੱਲ ਕਰਾਂ, ਕਿਉਂਕਿ ਇਹ ਤਾਂ ਇੰਨੀ ਕੁ ਵਿਚਾਰ ਨੂੰ ਜਿੰਨਾ ਮਰਜ਼ੀ ਘੁਮਾਈ ਜਾਓ। ਸੋ ਗੁਰੂ ਪਿਆਰ ਵਾਲਿਓ, ਅੱਜ ਦੋ ਇਤਿਹਾਸਕ ਦਿਹਾੜੇ ਨੇ। ਇੱਕ ਤਾਂ ਸਿੱਖ ਕੌਮ ਦੇ ਮਹਾਨ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦਾ ਸ਼ਹੀਦੀ ਦਿਹਾੜਾ। ਧਿਆਨ ਦੇਣਾ, ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ। ਦੋ ਕੁ ਘਟਨਾ ਉਹਨਾਂ ਦੇ ਜੀਵਨ ਦੀਆਂ ਮੈਂ ਆਪ ਜੀ ਨਾਲ ਸਾਂਝੀਆਂ ਕਰਨੀਆਂ। ਬੜਾ ਉੱਚਾ ਸੁੱਚਾ ਉਸ ਗੁਰਮੁਖ ਦਾ ਜੀਵਨ। ਸੋ ਉਸ ਭਾਈ ਸਾਹਿਬ ਜੀ ਨੇ ਦਮਦਮੀ ਟਕਸਾਲ ਦੇ ਵਿੱਚ ਰਹਿ ਕਰਕੇ ਵਿੱਦਿਆ ਪ੍ਰਾਪਤ ਕੀਤੀ ਤੇ ਉੱਚਾ ਸੁੱਚਾ ਜੀਵਨ ਬਣਾਇਆ। ਕਥਾਵਾਚਕ ਬਣੇ, ਬੜੇ ਵਿਦਵਾਨ ਸਨ ਅਤੇ ਗੁਰਬਾਣੀ ਹਰ ਵਕਤ ਪੜ੍ਹਦੇ ਰਹਿਣਾ। ਮਿੱਠ ਬੋਲੜਾ ਸੁਭਾਅ ਸੀ, ਹਰ ਕੋਈ ਉਹਨਾਂ ਨਾਲ ਪਿਆਰ ਕਰਦਾ ਸੀ। ਤੇ ਗੁਰੂ ਪਿਆਰ ਵਾਲਿਓ, ਉੱਨੀ ਸੌ ਚੁਰਾਸੀ ਦਾ ਅਟੈਕ ਹੋਇਆ, ਸਾਡਾ ਅਕਾਲ ਤਖਤ ਸਾਹਿਬ ਢਾਹਿਆ ਗਿਆ, ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਇਹ ਆਪਾਂ ਸਭ ਕੁਝ ਜਾਣਦੇ ਹਾਂ। ਉਸ ਤੋਂ ਬਾਅਦ ਗੁਰੂ ਪਿਆਰ ਵਾਲਿਓ ਫਿਰ ਵੀ ਸਿੱਖਾਂ ਤੇ ਜਿਹੜਾ ਅਟੈਕ ਹੁੰਦੇ ਰਹੇ। ਸੋ ਮੈਂ ਆ ਭੈਣਾਂ ਨੂੰ ਬੇਨਤੀ ਕਰਾਂ ਵੀ ਜਿਹੜੇ ਬੱਚੇ ਖੇਡ ਰਹੇ ਨੇ, ਇਹ ਗੁਰੂ ਕੇ ਦਰਬਾਰ ਵਿੱਚ ਨਾ ਖੇਡਣ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਸੋ ਗੁਰੂ ਪਿਆਰ ਵਾਲਿਓ, ਇੱਧਰ ਧਿਆਨ ਇਕਾਗਰ ਕਰੋ, ਆਪਣੇ ਕੋਲ ਸਮਾਂ ਵੀ ਥੋੜ੍ਹਾ ਹੈ, ਇਸ ਪਾਸੇ ਨਾ ਆਪਾਂ ਸਮਾਂ ਲੰਘਾਈਏ। ਸੋ ਗੁਰੂ ਪਿਆਰ ਵਾਲਿਓ, ਹੁਣ ਚੁਰਾਸੀ ਦੇ ਅਟੈਕ ਤੋਂ ਬਾਅਦ ਵੀ ਸਾਡੇ ਤੇ ਕਈ ਅਟੈਕ ਹੋਏ। ਇੱਕ ਤਾਂ ਸਾਡੇ ਦਰਬਾਰ ਤੇ ਅਟੈਕ ਹੋਏ ਨਾ, ਉੱਨੀ ਸੌ ਪਚਾਸੀ ਦੇ ਵਿੱਚ ਵੀ ਅਟੈਕ ਹੋਇਆ, ਬਾਅਦ ਵਿੱਚ ਉੱਨੀ ਸੌ ਛਿਆਸੀ ਦੇ ਵਿੱਚ ਵੀ। ਸੋ ਗੁਰੂ ਪਿਆਰ ਵਾਲਿਓ, ਉਸ ਤੋਂ ਪਹਿਲਾਂ ਉੱਨੀ ਸੌ ਪਚਵੰਜਾ ਵਿੱਚ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ। ਜਿਹੜੇ ਕਹਿੰਦੇ ਆ ਨਾ ਲਓ ਜੀ ਸੰਤਾਂ ਕਰਕੇ, ਉੱਨੀ ਸੌ ਪਚਵੰਜਾ ਵਿੱਚ ਕਿਹੜੇ ਸੰਤ ਬੈਠੇ ਸੀ ਉੱਥੇ? ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਫਿਰ ਕਿਤੇ ਮੈਂ ਤੁਹਾਨੂੰ ਖੋਲ੍ਹ ਕੇ ਦੱਸਾਂਗਾ ਕਿ ਉੱਨੀ ਸੌ ਪਚਵੰਜਾ ਦੇ ਵਿੱਚ ਵੀ ਅਟੈਕ ਹੋਇਆ ਦਰਬਾਰ ਸਾਹਿਬ ਤੇ। ਧਿਆਨ ਦੇਣਾ ਗੁਰੂ ਪਿਆਰ ਵਾਲਿਓ। ਸੋ ਉਸ ਤੋਂ ਬਾਅਦ ਵੀ ਸਿੰਘਾਂ ਦਾ ਕਤਲੇਆਮ ਕੀਤਾ ਗਿਆ, ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਉਹ ਕਤਲੇਆਮ ਕਰਨ ਵਾਲੇ ਕੌਣ ਸਨ? ਬੇਅੰਤ ਸਿੰਘ ਮੁੱਖ ਮੰਤਰੀ ਵਰਗੇ, ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਸੀ ਸਿਰਫ ਆਪਣੀ ਸਰਕਾਰ ਨੂੰ ਖੁਸ਼ ਕਰਨ ਵਾਸਤੇ, ਕੁਰਸੀ ਨੂੰ ਕਾਇਮ ਰੱਖਣ ਵਾਸਤੇ। ਉਹਦਾ ਸਾਥ ਦਿੱਤਾ ਸੀ ਕੇ ਪੀ ਐਸ ਗਿੱਲ ਨੇ ਤੇ ਹੋਰ ਵੀ ਕਈ ਆਫੀਸਰਾਂ ਨੇ। ਸੋ ਗੁਰੂ ਪਿਆਰ ਵਾਲਿਓ, ਕਈ ਆਫੀਸਰਾਂ ਨੇ ਸਟਾਰ ਲੈਣ ਵਾਸਤੇ ਪਤਾ ਹੀ ਨਹੀਂ ਕਿੰਨੇ ਕੁ ਸਿੰਘਾਂ ਦੇ ਝੂਠੇ ਮੁਕਾਬਲੇ ਬਣਾ ਕਰਕੇ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਹੈ। ਤੇ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸਨ, ਇਸੇ ਤਰ੍ਹਾਂ ਚੁਰਾਸੀ ਤੋਂ ਬਾਅਦ ਵੀ ਜਿੰਨੇ ਕੋਈ ਸਿੰਘਾਂ ਨੂੰ ਮਾਰਦਾ ਸੀ, ਓਨੇ ਸਟਾਰ ਉਹਦੇ ਵੱਧਦੇ ਸਨ, ਉਹਨੂੰ ਅਹੁਦਾ ਓਨਾ ਵੱਡਾ ਮਿਲਦਾ ਸੀ। ਗੱਲ ਤਾਂ ਉਹੀ ਚੱਲੀ ਨਾ, ਪੁਰਾਣੇ ਸਮੇਂ ਵਿੱਚ ਸਿੰਘਾਂ ਦੇ ਸਿਰਾਂ ਦੇ ਮੁੱਲ ਸੀ, ਜਿੰਨੇ ਕੋਈ ਸਿਰ ਲੈ ਕੇ ਆਵੇ ਓਨਾ ਇਨਾਮ ਵੱਧ ਮਿਲਦਾ ਸੀ। ਇਸੇ ਤਰ੍ਹਾਂ ਚੁਰਾਸੀ ਤੋਂ ਬਾਅਦ ਵੀ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਨੇ ਕਿ ਜਿੰਨੇ ਕੋਈ ਸਿੰਘ ਝੂਠੇ ਮੁਕਾਬਲਿਆਂ ਵਿੱਚ ਮਾਰ ਕੇ ਆਉਂਦਾ ਸੀ, ਉਹਨੂੰ ਓਨਾ ਹੀ ਨੌਕਰੀ ਦਾ ਅਹੁਦਾ ਉੱਚਾ ਹੋਣ ਰੂਪੀ ਇਨਾਮ ਮਿਲਦਾ ਸੀ।
ਸੋ ਗੁਰੂ ਪਿਆਰ ਵਾਲਿਓ, ਇਸ ਦੌੜ ਵਿੱਚ ਸਿੱਖਾਂ ਦੇ ਘਰਾਂ ਵਿੱਚ ਜੰਮੇ ਹੋਏ ਪੁਲਸੀਆਂ ਨੇ ਵੀ ਬੜਾ ਦੌੜ ਭੱਜ ਕੀਤੀ ਵੀ ਸਾਨੂੰ ਅਹੁਦੇ ਮਿਲ ਜਾਣ। ਅਹੁਦੇ ਤੇ ਗੁਰਮੁਖੋ ਜ਼ਕਰੀਆ ਖਾਨ ਕੋਲੇ ਵੀ ਹੈਗੇ ਸਨ, ਪਰ ਉਹਨਾਂ ਨੂੰ ਕੋਈ ਵਡਿਆਈ ਤਾਂ ਨਹੀਂ ਮਿਲੀ। ਧਿਆਨ ਦੇਣਾ, ਜ਼ਕਰੀਆ ਖਾਨ ਵਰਗਾ ਜੀਵਨ ਜੀ ਕੇ ਗਏ ਉਹ ਪੁਲਿਸ ਅਫਸਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ। ਕੌਮ ਨੇ ਉਹਨਾਂ ਦਾ ਜੀਵਨ ਤੱਕਿਆ, ਉੱਚਾ ਸੁੱਚਾ ਜੀਵਨ ਤੇ ਵਿਦਵਤਾ ਨੂੰ ਵੇਖ ਕਰਕੇ ਕੌਮ ਨੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਦਿੱਤਾ ਹੈ। ਉਹ ਜਥੇਦਾਰੀ ਕਰਦੇ ਰਹੇ, ਕਿਸੇ ਅੱਗੇ ਉਹਨਾਂ ਨੇ ਝੁਕਣਾ ਨਹੀਂ ਕੀਤਾ। ਅਕਾਲੀ ਫੂਲਾ ਸਿੰਘ ਵਾਂਗੂ ਉਹਨਾਂ ਜਥੇਦਾਰੀ ਕੀਤੀ ਹੈ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਉਹਨਾਂ ਨੂੰ ਹੁਣ ਟੌਰਚਰ ਕੀਤਾ ਜਾਣ ਲੱਗਾ ਬੇਵਜ੍ਹਾ। ਸੋ ਗੁਰੂ ਪਿਆਰ ਵਾਲਿਓ, ਕਿਉਂਕਿ ਉਹਨਾਂ ਦੀ ਗੱਲ ਪੰਥ ਮੰਨਦਾ ਸੀ, ਕਿਉਂਕਿ ਜਿਹੜਾ ਬੇਦਾਗਾ ਹੋਵੇ ਉਹਦੀ ਗੱਲ ਪੰਥ ਮੰਨਦਾ ਹੈ, ਦੂਜੇ ਦੀ ਨਹੀਂ। ਸੰਤ ਜਰਨੈਲ ਸਿੰਘ ਦੇ ਇੱਕ ਬੋਲ ਤੇ ਸਾਰੀ ਦੁਨੀਆ ਕਿਉਂ ਤੁਲਦੀ ਸੀ? ਅੱਜ ਵੀ ਕਈ ਨਾਂ ਲੈਂਦੇ ਵੀ ਮੈਂ ਵੀ ਸੰਤ ਜਰਨੈਲ ਸਿੰਘ ਹੀ ਹਾਂ, ਤੁਰਦਾ ਕੋਈ ਨਾਲ? ਉਹ ਤੇ ਆਪਣੇ ਨਾਲ ਬਾਡੀਗਾਰਡ ਸਰਕਾਰੀ ਰੱਖੀ ਫਿਰਦਾ ਕਿ ਪਤਾ ਨਹੀਂ ਕਦੋਂ ਮੇਰਾ ਭੋਗ ਪਾ ਦੇਣਾ ਕਿਸੇ ਨੇ, ਉਹ ਤੇ ਆਪ ਡਰਦਾ ਫਿਰਦਾ। ਨਹੀਂ, ਜਿਹੜੇ ਬੇਦਾਗੇ ਹੁੰਦੇ ਆ ਉਹਨਾਂ ਦੇ ਮਗਰ ਦੁਨੀਆ ਤੁਲਦੀ ਆ, ਜਿਨ੍ਹਾਂ ਦੇ ਅੰਦਰ ਘਾਟਾਂ ਹੁੰਦੀਆਂ ਉਹ ਬਾਹਰੋਂ ਭਾਵੇਂ ਮੁਲਕ ਜਿੰਨਾ ਮਰਜ਼ੀ ਮਗਰ ਲਈ ਫਿਰਨ, ਪਰ ਉਹਨਾਂ ਦੇ ਨਾਲ ਕੌਮ ਨਹੀਂ ਤੁਰਦੀ। ਇਹ ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਮੁਲਕ ਤਾਂ ਸਰਸੇ ਵਾਲੇ ਦੇ ਨਾਲ ਵੀ ਬੜਾ ਹੈ, ਉਹਦੇ ਨਾਲ ਕਿੰਨੇ ਤੁਰਨਾ ਹੈ। ਸਮਾਂ ਆਉਣ ਤੇ ਸਾਰਿਆਂ ਦੇ ਪਾਜ ਉਗੜੇ ਨੇ ਤੇ ਉਗੜਦੇ ਰਹਿਣਗੇ। ਸੋ ਰਹੋ ਵਿਚਾਰ ਗੁਰੂ ਪਿਆਰ ਵਾਲਿਓ, ਭਾਈ ਗੁਰਦੇਵ ਸਿੰਘ ਜੀ ਕਾਉਂਕੇ ਨੇ ਜਥੇਦਾਰੀ ਗੁਰੂ ਦੀ ਕਿਰਪਾ ਨਾਲ ਨਿਭਾਈ ਹੈ ਅਤੇ ਉਹਨਾਂ ਨੂੰ ਵਾਰ-ਵਾਰ ਪਕੜਿਆ ਗਿਆ। ਇੱਕ ਵਾਰ ਦੀ ਘਟਨਾ ਲਿਖੀ ਹੈ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰ ਕੀਤਾ ਸੀ ਤੇ ਜੇਲ੍ਹ ਵਿੱਚ ਭੇਜਿਆ ਗਿਆ। ਜੇਲ੍ਹ ਦਾ ਸੁਪਰਡੈਂਟ ਸੀ, ਸੰਗਰੂਰ ਜੇਲ੍ਹ ਦੀ ਗੱਲ ਹੈ। ਸੋ ਗੁਰੂ ਪਿਆਰ ਵਾਲਿਓ, ਜੇਲ੍ਹ ਦਾ ਸੁਪਰਡੈਂਟ ਸੀ ਜਗਰੂਪ ਸਿੰਘ, ਤੇ ਇਹ ਜਿਹੜਾ ਜਗਰੂਪ ਸਿੰਘ ਸੀ ਇਹ ਨਰਕਧਾਰੀ ਸੀ, ਨਿਰੰਕਾਰੀ ਜਿਹਨੂੰ ਲੋਕ ਕਹਿੰਦੇ, ਅਸੀਂ ਨਰਕਧਾਰੀ ਕਹਿੰਦੇ ਆ ਕਿਉਂਕਿ ਇਹਨਾਂ ਨੇ ਕੰਮ ਨਰਕਾਂ ਨੂੰ ਜਾਣ ਵਾਲੇ ਕੀਤੇ। ਸੋ ਉਹ ਨਰਕਧਾਰੀਆਂ ਦਾ ਚੇਲਾ ਸੀ। ਸਿੱਖਾਂ ਤੇ ਪਹਿਲਾਂ ਹੀ ਲੱਗਦੇ ਸਨ ਨਰਕਧਾਰੀ, ਅੱਜ ਵੀ ਲੱਗਦੇ। ਸੋ ਗੁਰੂ ਪਿਆਰ ਵਾਲਿਓ, ਹੁਣ ਜਗਰੂਪ ਸਿੰਘ ਨੇ ਉਸ ਵੇਲੇ ਭਾਈ ਸਾਹਿਬ ਨੂੰ ਆਖਿਆ ਕਿ ਇਹ ਕਿਰਪਾਨ ਜਿਹੜੀ ਗਲ ਵਿੱਚ ਪਾਈ ਹੈ ਇਹ ਲਾਹ ਦਿਓ, ਕਿਉਂਕਿ ਜੇ ਇਹ ਸਿਕਿਉਰਿਟੀ ਜੇਲ੍ਹ ਹੈ, ਇੱਥੇ ਤੁਸੀਂ ਕਿਰਪਾਨ ਪਾ ਕੇ ਅੰਦਰ ਨਹੀਂ ਜਾ ਸਕਦੇ। ਭਾਈ ਸਾਹਿਬ ਕਹਿਣ ਲੱਗੇ ਜਗਰੂਪੇ ਨੂੰ ਕਿ ਆਪਣੇ ਆਈ ਜੀ ਤੋਂ ਪੁੱਛ ਲੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੱਕ ਹੈ ਕਿਰਪਾਨ ਪਾ ਕੇ ਕਿਤੇ ਵੀ ਜਾਣ ਦਾ, ਲੁਹਾ ਨਹੀਂ ਸਕਦਾ ਕੋਈ। ਅੱਜ ਤੱਕ ਇਹ ਕਾਨੂੰਨ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਿਦੇਸ਼ ਵੀ ਜਾਣਾ ਹੋਵੇ, ਜਹਾਜ਼ ਦੇ ਵਿੱਚ ਵੀ ਕਿਰਪਾਨ ਨਹੀਂ ਲੁਹਾ ਸਕਦੇ, ਕਿਉਂਕਿ ਇਹ ਕਾਨੂੰਨ ਪਾਸ ਹੋ ਚੁੱਕਾ ਹੈ, ਉਹ ਕਿਰਪਾਨ ਪਾ ਕੇ ਜਾਵੇਗਾ। ਸੋ ਗੁਰੂ ਪਿਆਰ ਵਾਲਿਓ, ਭਾਈ ਸਾਹਿਬ ਕਹਿਣ ਲੱਗੇ ਵੀ ਤੂੰ ਆਪਣੇ ਆਈ ਜੀ ਨੂੰ ਪੁੱਛ ਲੈ, ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਹਾਂ ਤੇ ਜਥੇਦਾਰ ਦੀ ਕੋਈ ਕਿਰਪਾਨ ਨਹੀਂ ਲੁਹਾ ਸਕਦਾ। ਪਰ ਜਗਰੂਪਾ ਤੇ ਹੈ ਨਰਕਧਾਰੀ ਸੀ, ਉਹਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਜ਼ਬਰਦਸਤੀ ਫੜ ਕੇ ਕਿਰਪਾਨ ਲਾਹੀ ਜਾਵੇ। ਜਦੋਂ ਸਿਪਾਹੀਆਂ ਨੇ ਭਾਈ ਸਾਹਿਬ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ, ਭਖਦਾ ਹੋਇਆ ਚਿਹਰਾ ਤੱਕਿਆ ਹੈ, ਉਸ ਵੇਲੇ ਕੰਬ ਗਏ ਤੇ ਉਹਨਾਂ ਨੇ ਮਨ੍ਹਾ ਕਰ ਦਿੱਤਾ ਵੀ ਅਸੀਂ ਕਿਰਪਾਨ ਨਹੀਂ ਲਾਹੁਣੀ। ਹੁਣ ਜਗਰੂਪੇ ਨੂੰ ਥਾਂ ਨਾ ਲੱਭੇ ਕਿ ਧਰਤੀ ਵੇਹਲ ਨਾ ਦੇਵੇ, ਕਿੱਥੇ ਜਾਵਾਂ, ਕਿਉਂਕਿ ਬੇਇੱਜ਼ਤੀ ਵਾਲੀ ਗੱਲ ਹੈ ਜਦੋਂ ਬਚਨ ਨਹੀਂ ਮੰਨਿਆ ਉਹਦੇ ਸਿਪਾਹੀਆਂ ਨੇ। ਉਸ ਵੇਲੇ ਜਗਰੂਪਾ ਆਪਣੇ ਰੂਮ ਵਿੱਚ ਗਿਆ ਹੈ, ਕੈਂਚੀ ਫੜ ਕਰਕੇ ਲਿਆਇਆ ਹੈ। ਭਾਈ ਸਾਹਿਬ ਦੇ ਪਿਛਲੇ ਪਾਸਿਓਂ ਆ ਕਰਕੇ ਉਸਨੇ ਗਾਤਰਾ ਕੱਟ ਦਿੱਤਾ ਹੈ। ਭਾਈ ਸਾਹਿਬ ਜੀ ਨੇ ਇਹੋ ਜਿਹਾ ਥੱਪੜ ਮਾਰਿਆ, ਬੇਹੋਸ਼ ਹੋ ਕਰਕੇ ਧਰਤੀ ਤੇ ਡਿੱਗ ਪਿਆ, ਘੰਟਿਆਂ ਬਾਅਦ ਹੋਸ਼ ਨਹੀਂ ਆਈ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਉਸ ਵੇਲੇ ਇੱਕ ਸੰਤਰੀ ਸੀ ਜੇਲ੍ਹ ਦਾ, ਕਿਉਂਕਿ ਕਈ ਚੰਗੇ ਮੁਲਾਜ਼ਮ ਵੀ ਸੀ, ਸਾਰੇ ਮਾੜੇ ਨਹੀਂ ਹੁੰਦੇ, ਇੱਕੋ ਜਿਹੇ ਨਹੀਂ ਹੁੰਦੇ। ਉਹਨੇ ਜਾ ਕੇ ਬੈਰਕਾਂ ਵਿੱਚ ਜਿਹੜੇ ਸਿੰਘ ਉੱਥੇ ਕੈਦ ਸਨ ਉਹਨਾਂ ਨੂੰ ਖਬਰ ਦਿੱਤੀ ਕਿ ਭਾਈ ਸਾਹਿਬ ਦੇ ਨਾਲ ਇਸ ਤਰ੍ਹਾਂ ਬਦਸਲੂਕੀ ਕੀਤੀ ਜਾ ਰਹੀ ਹੈ। ਉਸੇ ਵੇਲੇ ਬੈਰਕਾਂ ਵਿੱਚੋਂ ਸਿੰਘ ਨਿਕਲ ਆਏ, ਉਹਨਾਂ ਨੇ ਇੱਟੇ ਵਰਾਉਣੇ ਸ਼ੁਰੂ ਕਰ ਦਿੱਤੇ, ਜਗਰੂਪੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਭੁੱਖ ਹੜਤਾਲ ਤੇ ਬਹਿ ਗਏ, ਜੇ ਭਾਈ ਸਾਹਿਬ ਦੀ ਕਿਰਪਾਨ ਲੁਹਾਈ ਅਸੀਂ ਪਾਣੀ ਤੱਕ ਨਹੀਂ ਪੀਵਾਂਗੇ। ਫਿਰ ਕਹਿੰਦੇ ਨੇ ਜਗਰੂਪੇ ਨੂੰ ਹੱਥਾਂ ਪੈਰਾਂ ਦੀ ਪੈ ਗਈ, ਭਾਈ ਸਾਹਿਬ ਦੇ ਪੈਰੀਂ ਪੈ ਕਰਕੇ ਇਸਨੇ ਮਾਫੀ ਮੰਗੀ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਤੁਸੀਂ ਸਿੰਘਾਂ ਨੂੰ ਕਹਿ ਕਰਕੇ ਭੁੱਖ ਹੜਤਾਲ ਜਿਹੜੀ ਹੈ ਉਹ ਬੰਦ ਕਰਾਓ। ਫਿਰ ਭਾਈ ਸਾਹਿਬ ਜੀ ਅੰਦਰ ਗਏ ਤੇ ਕੱਲੇ ਕੱਲੇ ਸਿੰਘਾਂ ਦੇ ਅੱਗੇ ਹੱਥ ਜੋੜ ਕੇ ਮੱਥਾ ਟੇਕਿਆ ਵੀ ਇਹ ਧੰਨ ਨੇ ਸਿੰਘ ਜਿਹੜੇ ਗੁਰੂ ਵਾਸਤੇ ਅੰਦਰ ਜੇਲ੍ਹਾਂ ਵਿੱਚ ਡਟੇ ਹੋਏ ਨੇ, ਅਤੇ ਸਿੰਘਾਂ ਨੂੰ ਆਖਿਆ ਕਿ ਸਿੰਘੋ ਹੁਣ ਆਪਾਂ ਇਹ ਭੁੱਖ ਹੜਤਾਲ ਛੱਡ ਦਈਏ ਕਿਉਂਕਿ ਆਪਣਾ ਮੋਰਚਾ ਸਫਲ ਹੋ ਗਿਆ। ਉਦੋਂ ਬਾਅਦ ਗੁਰੂ ਪਿਆਰ ਵਾਲਿਓ ਇਹ ਛੱਡੀ ਸੀ ਭੁੱਖ ਹੜਤਾਲ। ਐਸਾ ਉੱਚਾ ਸੁੱਚਾ ਜੀਵਨ ਸੀ ਜਿਨ੍ਹਾਂ ਦੇ ਇੱਕ ਬੋਲ ਤੇ ਹਰ ਪ੍ਰਾਣੀ ਗੁਰੂ ਪਿਆਰ ਵਾਲਿਓ ਜਾਨ ਦੇਣ ਵਾਸਤੇ ਤਿਆਰ ਹੋ ਜਾਂਦਾ ਸੀ। ਜਦੋਂ ਭਾਈ ਸਾਹਿਬ ਕਥਾ ਕਰਿਆ ਕਰਦੇ ਸੀ, ਜਿਹੜਾ ਸਿੱਖ ਮੱਥਾ ਟੇਕਣ ਆਉਂਦਾ ਸੀ ਉਹਦੀ ਜੁਰਤ ਨਹੀਂ ਸੀ ਪੈਂਦੀ ਕਿ ਮੈਂ ਮੱਥਾ ਟੇਕ ਕੇ ਵਾਪਸ ਮੁੜ ਜਾਵਾਂ। ਇਹੋ ਜਿਹੇ ਪ੍ਰੇਮ ਭਰੇ ਬੋਲ ਗੁਰੂ ਕੇ ਸੁਣਾਉਂਦੇ ਸਨ ਤੇ ਸੁਣਨ ਤੋਂ ਬਿਨਾਂ ਕੋਈ ਜਾ ਨਹੀਂ ਸੀ ਸਕਦਾ ਜਿੰਨਾ ਚਿਰ ਕਥਾ ਨਹੀਂ ਸਮਾਪਤ ਹੁੰਦੀ। ਇੰਨੀ ਖਿੱਚ ਸੀ ਉਹਨਾਂ ਦੀ ਕਥਾ ਦੇ ਅੰਦਰ। ਸੋ ਮੈਂ ਬਹੁਤੇ ਵਿਸਥਾਰ ਵੱਲ ਨਾ ਜਾਵਾਂ, ਜੀਵਨ ਤਾਂ ਗੁਰਮੁਖਾਂ ਦਾ ਬਹੁਤ ਉਚੇਰਾ ਹੈ, ਲੰਮਾ ਚੌੜਾ ਹੈ। ਉਹਨਾਂ ਦੇ ਜੀਵਨ ਵਿੱਚੋਂ ਘਟਨਾਵਾਂ ਮਿਲਦੀਆਂ। ਮੈਨੂੰ ਇੱਕ ਗੁਰਸਿੱਖ ਨੇ ਦੱਸਿਆ ਜਿਹੜਾ ਨਾਲ ਰਿਹਾ ਸੀ ਉਹਦੇ, ਉਹ ਕਹਿਣ ਲੱਗਾ ਇੱਕ ਵਾਰ ਭਾਈ ਸਾਹਿਬ ਕਹਿਣ ਲੱਗੇ ਵੀ ਸਿੱਖ ਨੂੰ ਝੂਠ ਨਹੀਂ ਬੋਲਣਾ ਚਾਹੀਦਾ। ਕਹਿਣ ਲੱਗੇ ਵੀ ਝੂਠ ਤਾਂ ਸਿੱਖ ਥੋੜ੍ਹਾ ਬਹੁਤਾ ਬੋਲ ਹੀ ਜਾਂਦਾ। ਵੀ ਕਿਵੇਂ ਕਹਿੰਦੇ ਬੋਲ ਜਾਂਦਾ? ਕਹਿੰਦੇ ਮੰਨ ਲਓ ਕੋਈ ਆਪਣੇ ਘਰ ਲੱਸੀ ਲੈਣ ਆਇਆ ਹੋਵੇ ਨਾ, ਤੇ ਆਪਾਂ ਕਹਿੰਦੇ ਸਾਡੇ ਘਰ ਨਹੀਂ ਹੈਗੀ, ਹੁੰਦੀ ਤਾਂ ਹੈ। ਇਹ ਨਹੀਂ ਕਹਿੰਦੇ ਵੀ ਸਾਡੇ ਜੋਗੀ ਹੈ, ਆਪਾਂ ਕਹਿੰਦੇ ਵੀ ਹੈ ਹੀ ਨਹੀਂ। ਧਿਆਨ ਦੇਣਾ, ਕਹਿੰਦੇ ਹੈ ਤਾਂ ਇਹ ਵੀ ਝੂਠ ਹੈ। ਵੇਖੋ ਕਿੰਨੀ ਬਰੀਕ ਸੋਚ ਸੀ ਭਾਈ ਸਾਹਿਬ ਦੀ। ਇਹ ਗੱਲ ਛੋਟੀ ਜਿਹੀ ਲੱਗਦੀ ਹੈ, ਪਰ ਸੋਚ ਵੇਖੀਏ ਤੇ ਭਾਈ ਸਾਹਿਬ ਕਹਿੰਦੇ ਹੈ ਤਾਂ ਇਹ ਵੀ ਝੂਠ ਹੀ ਹੈ ਨਾ। ਜਦੋਂ ਆਪਾਂ ਬੋਲ ਦਿੰਦੇ ਹਾਂ, ਕਹਿ ਸਕਦੇ ਹਾਂ ਕਿ ਸੱਜਣਾ ਹੈ ਤਾਂ ਹੈ, ਪਰ ਤੇਰੇ ਦੇਣ ਜੋਗੀ ਨਹੀਂ ਗੀ, ਪਰਿਵਾਰ ਜੋਗੀ ਹੈ। ਪਰ ਆਪਾਂ ਇੱਦਾਂ ਨਹੀਂ ਕਹਿੰਦੇ, ਆਪਾਂ ਕਹਿੰਦੇ ਹੈ ਹੀ ਨਹੀਂ। ਧਿਆਨ ਦੇਣਾ ਗੁਰੂ ਪਿਆਰ ਵਾਲੋ, ਕਿੰਨੀ ਉੱਚੀ ਸੋਚ ਹੋਵੇਗੀ।
ਸੋ ਇੱਕ ਦਿਨ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਦੀ ਗੱਲ, ਜਿਸ ਦਿਨ ਭਾਈ ਸਾਹਿਬ ਕਥਾ ਕਰ ਰਹੇ ਸਨ, ਗੁਰਦੁਆਰਾ ਜਿਹੜਾ ਕਾਉਂਕੇ ਪਿੰਡ ਦੇ ਵਿੱਚ ਗੁਰਦੁਆਰਾ, ਛੇਵੇਂ ਪਾਤਸ਼ਾਹ ਆਏ ਨੇ ਕਾਉਂਕੇ ਵਿੱਚ, ਇਹ ਜਗਰਾਉਂ ਦੇ ਨੇੜੇ ਪਿੰਡ ਹੈ ਕਾਉਂਕੇ। ਸੋ ਗੁਰੂ ਪਿਆਰ ਵਾਲਿਓ, ਕਥਾ ਕਰ ਰਹੇ ਸਨ, ਸੰਗਤ ਸੁਣ ਰਹੀ ਸੀ ਅਤੇ ਉਸ ਵੇਲੇ ਸਵਰਨ ਸਿੰਘ ਘੋਟਣਾ ਤੇ ਹਰ ਭਗਵਾਨ ਸੋਢੀ ਅਤੇ ਗੁਰਮੀਤ ਇੰਸਪੈਕਟਰ ਜਗਰਾਉਂ ਵਾਲਾ, ਇਹਨਾਂ ਤਿੰਨਾਂ ਨੇ ਰੇਡ ਮਾਰੀ। ਐਸ ਐਸ ਪੀ ਸੀ ਸਵਰਨ ਘੋਟਣਾ। ਸੋ ਗੁਰੂ ਪਿਆਰ ਵਾਲਿਓ, ਗੁਰਦੁਆਰੇ ਨੂੰ ਘੇਰ ਲਿਆ ਹੈ। ਉਸ ਵੇਲੇ ਹੁਣ ਕਥਾ ਕਰਦਿਆਂ ਨੂੰ ਤੇ ਫੜ ਨਹੀਂ ਸੀ ਸਕਦੇ। ਕਥਾ ਦੀ ਸਮਾਪਤੀ ਹੋਈ, ਜਦੋਂ ਭਾਈ ਸਾਹਿਬ ਬਾਹਰ ਆਏ ਤੇ ਉਹਨਾਂ ਨੇ ਭਾਈ ਸਾਹਿਬ ਨੂੰ ਘੇਰਾ ਪਾ ਲਿਆ ਹੈ, ਫੜ ਕੇ ਲੈ ਕੇ ਜਾਣਾ ਹੈ। ਪਿੰਡ ਦੇ ਜਿੰਨੇ ਵੀ ਲੋਕ ਸੀ ਸਾਰੇ ਅੱਗੇ ਹੋ ਗਏ, ਕਹਿਣ ਲੱਗੇ ਸਾਡੀਆਂ ਲਾਸ਼ਾਂ ਉੱਤੋਂ ਦੀ ਲੰਘਣਾ ਪਵੇਗਾ, ਫਿਰ ਤੁਸੀਂ ਭਾਈ ਸਾਹਿਬ ਨੂੰ ਲਿਜਾ ਸਕਦੇ। ਮੈਂ ਕਈ ਵਾਰ ਤੱਕਦਾ ਹੁੰਦਾ, ਭਾਈ ਤਾਰੂ ਸਿੰਘ ਦਾ ਇਤਿਹਾਸ ਪੜ੍ਹਦੇ ਸਾਂ ਕਿ ਜਦੋਂ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ, ਉਦੋਂ ਵੀ ਪਿੰਡ ਦੇ ਲੋਕ ਅੱਗੇ ਹੋ ਗਏ ਸੀ, ਸਾਡੀਆਂ ਲਾਸ਼ਾਂ ਉੱਪਰੋਂ ਭਾਈ ਤਾਰੂ ਸਿੰਘ ਨੂੰ ਲਿਜਾ ਸਕਦੇ ਹਾਂ। ਪਰ ਭਾਈ ਤਾਰੂ ਸਿੰਘ ਨੇ ਆਖਿਆ ਸੀ, ਨਹੀਂ ਗੁਰਸਿੱਖੋ, ਇਹ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਮੈਨੂੰ ਸ਼ਹੀਦੀ ਦੇਣੀ ਪੈਣੀ ਹੈ। ਸੋ ਲੋਕਾਂ ਨੂੰ ਆਖਿਆ ਸੀ, ਨਹੀਂ, ਤੁਹਾਡਾ ਪਿਆਰ ਸਿਰ ਮੱਥੇ, ਮੈਂ ਸਾਰਿਆਂ ਨੂੰ ਨਮਸਕਾਰ ਕਰਦਾ ਹਾਂ, ਤੁਸੀਂ ਮੇਰੇ ਵਾਸਤੇ ਜਾਨ ਦੇਣ ਵਾਸਤੇ ਤਿਆਰ ਹੋ, ਪਰ ਮੇਰੀ ਬੇਨਤੀ ਹੈ ਤੁਹਾਡੀ ਜਾਨ ਦਿੱਤਿਆਂ ਵੀ ਇਹਨਾਂ ਜ਼ਾਲਮਾਂ ਨੇ ਮੈਨੂੰ ਛੱਡਣਾ ਨਹੀਂਗਾ, ਇਸ ਕਰਕੇ ਤੁਹਾਡੀ ਜਾਨ ਕਿਉਂ ਗਵਾਈ ਜਾਵੇ। ਭਾਈ ਸਾਹਿਬ ਨੇ ਹੱਸ ਕੇ ਸ਼ਹੀਦੀ ਦਿੱਤੀ ਸੀ ਭਾਈ ਤਾਰੂ ਸਿੰਘ ਨੇ। ਉਹੋ ਜਿਹਾ ਹੀ ਜੀਵਨ ਮੈਂ ਤੇ ਕਹਾਂਗਾ ਭਾਈ ਗੁਰਦੇਵ ਸਿੰਘ ਕਾਉਂਕੇ ਦਾ, ਜੋ ਮੈਂ ਪੜ੍ਹਿਆ ਉਹਦੇ ਮੁਤਾਬਕ ਭਾਈ ਤਾਰੂ ਸਿੰਘ ਵਰਗਾ ਜੀਵਨ, ਤੇ ਜਦੋਂ ਮੈਂ ਸ਼ਹੀਦੀ ਦਾ ਜ਼ਿਕਰ ਕਰਾਂਗਾ ਤੁਸੀਂ ਆਪੇ ਵੇਖ ਲੈਣਾ। ਸੋ ਗੁਰੂ ਪਿਆਰ ਵਾਲਿਓ, ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਜਦੋਂ ਘੇਰਿਆ, ਸਾਰੇ ਪਿੰਡ ਦੇ ਲੋਕ ਅੱਗੇ ਆਏ। ਭਾਈ ਸਾਹਿਬ ਨੇ ਆਖਿਆ, ਨਹੀਂ ਗੁਰਮੁਖੋ, ਮੈਨੂੰ ਜਾਣ ਦਿਓ, ਕੋਈ ਨਹੀਂ, ਜੋ ਇਹਨਾਂ ਨੇ ਕਰਨਾ ਹੈ ਕਰ ਲੈਣ ਦਿਓ। ਉਸ ਵੇਲੇ ਆਖਿਆ ਅਸੀਂ ਘਰੇ ਜਾਣਾ, ਘਰੇ ਚੱਲ ਕਰਕੇ ਗਏ ਭਾਈ ਸਾਹਿਬ ਜੀ। ਤੇ ਗੁਰੂ ਪਿਆਰ ਵਾਲਿਓ, ਘਰੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਨੇ ਸੰਗਰੂਰ ਜੇਲ੍ਹ ਦੇ ਵਿੱਚ। ਸੰਗਰੂਰ ਤੋਂ ਬਦਲ ਕਰਕੇ ਉਹਨਾਂ ਨੂੰ ਲੈ ਗਏ ਨੇ ਹਰਿਆਣੇ ਦੀ ਜੇਲ੍ਹ ਵਿੱਚ। ਧਿਆਨ ਦੇਣਾ, ਹੁਣ ਉੱਥੇ ਗੁਰੂ ਪਿਆਰ ਵਾਲਿਓ ਭਾਈ ਸਾਹਿਬ ਤੇ ਬਹੁਤ ਭਾਰੀ ਤਸ਼ੱਦਦ ਕੀਤਾ ਗਿਆ। ਮੈਂ ਦੋ ਕੁ ਮਿੰਟ ਲੈਣੇ ਆਪ ਜੀ ਦੇ। ਸੋ ਗੁਰੂ ਪਿਆਰ ਵਾਲਿਓ, ਤਸ਼ੱਦਦ ਕੀਤਾ ਗਿਆ। ਉਸ ਤਸ਼ੱਦਦ ਦੀ ਗਵਾਹੀ ਉਥੋਂ ਦਾ ਇੱਕ ਸਿਪਾਹੀ ਸੀ ਦਰਸ਼ਨ ਸਿੰਘ, ਜਿਹਨੇ ਬਾਅਦ ਵਿੱਚ ਇਹ ਸਾਰੀ ਗੱਲ ਬੋਲ ਕੇ ਵੀ ਦੱਸੀ ਹੈ ਸ਼ਾਇਦ, ਤੇ ਲਿਖਤੀ ਰੂਪ ਵਿੱਚ ਉਹਨੇ ਬਿਆਨ ਦਿੱਤਾ ਸੀ ਕਿ ਭਾਈ ਸਾਹਿਬ ਤੇ ਕਿੰਨਾ ਤਸ਼ੱਦਦ ਕੀਤਾ ਹੈ। ਉਹ ਕਹਿਣ ਲੱਗਾ ਹੈ, ਸਵਰਨ ਸਿੰਘ ਘੋਟਣਾ, ਐਸ ਐਸ ਪੀ ਸਵਰਨ ਘੋਟਣਾ ਮੇਰੇ ਸਾਹਮਣੇ ਬੈਠਾ ਸੀ ਕੁਰਸੀ ਤੇ, ਤੇ ਭਾਈ ਸਾਹਿਬ ਨੂੰ ਨਿਰਵਸਤਰ ਕਰਕੇ ਸਾਰੇ ਬਸਤਰ ਲਾਹ ਦਿੱਤੇ ਸਨ ਸਰੀਰ ਤੋਂ ਤੇ ਪੁੱਠਾ ਟੰਗਿਆ ਹੋਇਆ ਸੀ। ਤੇ ਸਵਰਨ ਘੋਟਣੇ ਦਾ ਡਰਾਈਵਰ ਭਾਈ ਸਾਹਿਬ ਦੇ ਗਿੱਟਿਆਂ ਤੇ ਡਾਂਗਾਂ ਮਾਰਦਾ ਪਿਆ ਸੀ ਤੇ ਭਾਈ ਸਾਹਿਬ ਪੁੱਠੇ ਲਟਕਦੇ ਹੋਏ ਵੀ ਵਾਹਿਗੁਰੂ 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 ਮੁਖ ਤੋਂ ਉਚਾਰਦੇ ਸਨ, ਪਰ ਉਹਨਾਂ ਨੇ ਹਾਏ ਸੀ ਨਹੀਂ ਮੁਖ ਤੋਂ ਉਚਾਰਿਆ।
ਕਹਿੰਦੇ ਨੇ ਬੜਾ ਕੁੱਟਿਆ ਗਿਆ, ਫਿਰ ਭਾਈ ਸਾਹਿਬ ਨੂੰ ਉੱਪਰੋਂ ਥੱਲੇ ਲਾਹਿਆ ਗਿਆ, ਫਿਰ ਭਾਈ ਸਾਹਿਬ ਨੂੰ ਕੇਸਾਂ ਤੋਂ ਫੜਿਆ ਇੰਸਪੈਕਟਰ ਗੁਰਮੀਤ ਨੇ। ਕਹਿੰਦੇ ਬਾਹਾਂ ਮੁਸ਼ਕਾਂ ਪਿੱਛੇ ਬੱਧੀਆਂ ਹੋਈਆਂ ਸਨ, ਉਹਨਾਂ ਦੇ ਵਿੱਚ ਆਪਣੀ ਇੱਕ ਲੱਤ ਪਾ ਕਰਕੇ ਕੇਸਾਂ ਤੋਂ ਫੜ ਕਰਕੇ ਭਾਈ ਸਾਹਿਬ ਤੇ ਬੜਾ ਤਸ਼ੱਦਦ ਕੀਤਾ ਹੈ। ਕੁੱਟ-ਕੁੱਟ ਕਰਕੇ ਭਾਈ ਸਾਹਿਬ ਦਾ ਸਰੀਰ ਨੀਲਾ ਪੈ ਗਿਆ ਸੀ ਤੇ ਮਰਨ ਕਿਨਾਰੇ ਪਏ ਸਨ ਤੇ ਭਾਈ ਸਾਹਿਬ ਦਾ ਸਰੀਰ ਅਜੇ ਸਹਿਕਦਾ ਸੀ, ਛੱਡਿਆ ਤੇ ਕੁਝ ਵੀ ਨਹੀਂ ਉਦੋਂ ਹੀ। ਪਰ ਕਹਿੰਦੇ ਨੇ ਬਾਅਦ ਵਿੱਚ ਇਹਨਾਂ ਜ਼ਾਲਮਾਂ ਨੇ ਕੰਨੀਆਂ ਪਿੰਡ ਸੀ ਤੇ ਉੱਥੇ ਗੁਰਦੁਆਰਾ, ਗੁਰਦੁਆਰੇ ਦੇ ਨੇੜੇ ਦਰਿਆ ਵਗਦਾ, ਕਹਿੰਦੇ ਉੱਥੇ ਕੀ ਕੀਤਾ ਹੈ ਕਿ ਭਾਈ ਸਾਹਿਬ ਨੂੰ ਜਿਵੇਂ ਭਾਈ ਮਣੀ ਸਿੰਘ ਨੂੰ ਛੋਟੇ-ਛੋਟੇ ਟੁਕੜੇ ਕੀਤਾ ਸੀ, ਬੰਦ-ਬੰਦ ਕੱਟਿਆ ਸੀ, ਇਸੇ ਤਰ੍ਹਾਂ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਨੂੰ ਅੱਜ ਦੇ ਦਿਨ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਵਾਲੇ ਦਿਨ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਬੰਦ-ਬੰਦ ਕੱਟ ਕਰਕੇ ਛੋਟੇ-ਛੋਟੇ ਟੁਕੜੇ-ਟੁਕੜੇ ਕਰ ਕਰਕੇ ਦਰਿਆ ਦੇ ਵਿੱਚ ਇਹਨਾਂ ਜ਼ਾਲਮਾਂ ਨੇ ਰੋੜ ਦਿੱਤਾ ਸੀ। ਉਹ ਅੱਜ ਸ਼ਹੀਦੀ ਦਿਹਾੜਾ ਭਾਈ ਸਾਹਿਬ ਦਾ, ਮੈਂ ਤਾਂ ਇਹ ਤੁਹਾਡੇ ਸਾਹਮਣੇ ਵਿਚਾਰ ਰੱਖੇ ਨੇ। ਤੇ ਉੱਨੀ ਸੌ ਤਰਾਨਵੇਂ ਦੀ ਗੱਲ ਹੈ, ਇੱਕ ਜਨਵਰੀ ਉੱਨੀ ਸੌ ਤਰਾਨਵੇਂ ਵਾਲੇ ਦਿਨ ਅਤੇ ਗੁਰੂ ਪਿਆਰ ਵਾਲਿਓ ਤਿੰਨ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਇਹਨਾਂ ਨੇ ਅਖਬਾਰ 'ਚ ਖਬਰ ਦਿੱਤੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਫਰਾਰ ਹੋ ਗਏ, ਝੂਠੀ ਖਬਰ ਦਿੱਤੀ। ਸ਼ਹੀਦ ਇੱਕ ਜਨਵਰੀ ਨੂੰ ਕਰ ਦਿੱਤਾ ਹੈ ਤੇ ਤਿੰਨ ਜਨਵਰੀ ਨੂੰ ਖਬਰ ਦੇ ਕਰਕੇ ਫਿਰ ਆਪਣਾ ਬਚਾਅ ਕੀਤਾ ਹੈ ਵੀ ਉਹ ਖ-, ਪੁਲਿਸ ਦੀ ਹਿਰਾਸਤ ਵਿੱਚੋਂ, ਸਰਕਾਰ ਦੀ ਹਿਰਾਸਤ ਵਿੱਚੋਂ ਫਰਾਰ ਹੋ ਗਏ ਨੇ। ਐਸੇ ਕੌਮ ਦੇ ਹੀਰੇ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੱਜ ਦੇ ਦਿਨ ਭਾਈ ਮਣੀ ਸਿੰਘ ਵਾਂਗੂ ਬੰਦ-ਬੰਦ ਕੱਟ ਕੇ ਕੋਹ ਕੋਹ ਕਰਕੇ ਸ਼ਹੀਦ ਕੀਤਾ ਉਸ ਸਿੱਖ ਨੂੰ। ਨਮਸਕਾਰ ਹੈ ਉਸ ਸ਼ਹੀਦ ਦੇ ਚਰਨਾਂ 'ਚ ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਦੇ ਲੇਖੇ ਲਾਇਆ ਹੈ। ਇਹ ਅੱਜ ਦਾ ਸ਼ਹਾਦਤ ਦਾ ਦਿਨ ਉਹਨਾਂ ਨਾਲ ਜੁੜਦਾ ਹੈ। ਜਿੰਨੇ ਕੁ ਮਿੰਟ ਬਾਕੀ ਹੈ, ਇੱਕ ਹੋਰ ਇਤਿਹਾਸਕ ਦਿਹਾੜਾ ਉਹ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਸਿੱਖ ਕੌਮ ਦੇ ਮਹਾਨ ਮਹਾਂਪੁਰਖ ਹੋਏ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਇੱਕ ਜਨਵਰੀ ਉੱਨੀ ਸੌ ਪੰਦਰਾਂ ਦੇ ਵਿੱਚ ਸੰਤ ਬਾਬਾ ਠਾਕੁਰ ਸਿੰਘ ਜੀ ਦਾ ਜਨਮ ਹੋਇਆ ਹੈ। ਲਾਹੌਰ ਦੇ ਵਿੱਚ, ਪਾਕਿਸਤਾਨ ਦੇ ਵਿੱਚ ਇੱਕ ਪਿੰਡ ਹੈ ਈਚੋ ਗਿੱਲ। ਈਚੋ ਗਿੱਲ ਪਿੰਡ ਦੇ ਵਿੱਚ ਬਾਬਾ ਬਹਾਦਰ ਸਿੰਘ ਦੇ ਗ੍ਰਹਿ ਵਿਖੇ ਬਾਬਾ ਠਾਕੁਰ ਸਿੰਘ ਦਾ ਜਨਮ ਹੋਇਆ। ਉਹਨਾਂ ਨੇ ਬਚਪਨ ਤੋਂ ਲੈ ਕਰਕੇ, ਸਮਾਂ ਨਹੀਂ, ਜਦੋਂ ਉਹਨਾਂ ਦਾ ਜੀਵਨ ਕਿਤੇ ਪੜ੍ਹੀਏ ਪਤਾ ਲੱਗਦਾ ਹੈ, ਅੱਜ ਜਣਾ ਖਣਾ ਉਹਨਾਂ ਤੇ ਉਂਗਲ ਚੁੱਕ ਦਿੰਦਾ, ਕਿਤੇ ਜੀਵਨ ਤੇ ਪੜ੍ਹ ਕੇ ਵੇਖੋ ਉਸ ਮਹਾਂਪੁਰਖ ਦਾ, ਕਿੰਨਿਆਂ ਕੁ ਨੂੰ ਉਹਨਾਂ ਨੇ ਤਾਰਿਆ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ।
ਤੇ ਅਗਲਾ ਬਚਨ ਸੀ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਐਸੀ ਅਵਸਥਾ ਦੇ ਮਾਲਕ ਸਨ ਜਿਨ੍ਹਾਂ ਨੇ ਘਰ ਵਿੱਚ ਰਹਿ ਕੇ ਵੀ ਬਾਣੀ ਪੜ੍ਹੀ। ਉਪਰੰਤ ਮਹਾਂਪੁਰਖਾਂ ਦੇ ਕੋਲ ਜਥੇ ਵਿੱਚ ਆਏ, ਜਥੇ ਵਿੱਚ ਰਹਿ ਕਰਕੇ ਉਹਨਾਂ ਨੇ ਗੁਰਬਾਣੀ ਦੀ ਸੰਥਿਆ ਕੀਤੀ ਹੈ, ਬੜੀ ਮਹਾਨ ਸੇਵਾ ਕੀਤੀ ਹੈ। ਗਜੇ ਦੀ ਸੇਵਾ ਬਾਬਾ ਜੀ ਕਰਿਆ ਕਰਦੇ ਸਨ ਬਹੁਤਾ ਸਮਾਂ, ਲੰਗਰ ਦੀ ਸੇਵਾ ਬਾਬਾ ਜੀ ਕਰਿਆ ਕਰਦੇ ਸਨ। ਮਹਾਂਪੁਰਖਾਂ ਦੀ ਬੜਾ ਲੰਮਾ ਸਮਾਂ ਸਮਾਂ ਸੇਵਾ ਕੀਤੀ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਸੇਵਾ ਕੀਤੀ। ਫਿਰ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨਾਲ ਰਹੇ। ਅੱਜ ਵੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਜੀ ਦੀ ਰਿਕਾਰਡਿੰਗ ਹੈਗੀ ਹੈ ਤੇ ਉਹਦੇ ਵਿੱਚ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਕਹਿੰਦੇ ਨੇ ਕਿ ਜੇ ਸਾਡੇ ਸਰੀਰ ਨੂੰ ਕੋਈ ਅਬੀ ਨਬੀ ਹੋ ਜਾਵੇ ਤੇ ਟਕਸਾਲ ਦੀ ਜ਼ਿੰਮੇਵਾਰੀ ਸੰਤ ਬਾਬਾ ਠਾਕੁਰ ਸਿੰਘ ਦੀ ਹੋਵੇਗੀ, ਚਾਹੇ ਉਹ ਆਪ ਨਿਭਾਉਣ ਤੇ ਚਾਹੇ ਅੱਗੇ ਕਿਸੇ ਸਿੰਘ ਨੂੰ ਥਾਪਣ, ਇਹ ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ। ਤੇ ਵਾਕਈ ਇਦਾਂ ਹੋਇਆ, ਜਦੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪੰਦਰਾਂ ਅਗਸਤ ਤੇ ਸੋ ਉੱਨੀ ਸੌ ਸਤੱਤਰ ਦੇ ਵਿੱਚ ਸਰੀਰ ਤਿਆਗਦੇ ਨੇ, ਸੱਚਖੰਡ ਜਾਂਦੇ ਨੇ, ਸ਼ਹਾਦਤ ਦਿੰਦੇ ਨੇ। ਉਹ ਵੀ ਮੈਂ ਅੱਗੇ ਵੀ ਬਚਨ ਕੀਤਾ ਸੀ, ਸੰਤ ਕਰਤਾਰ ਸਿੰਘ ਜੀ ਦੀ ਸ਼ਹੀਦੀ ਹੋਈ ਹੈ, ਇਹ ਧਿਆਨ ਦੇਣਾ। ਡਾਕਟਰ ਕਹਿੰਦੇ ਸੀ ਤੁਹਾਡੇ ਰੋਮ ਕੱਟਣੇ ਪੈਣੇ, ਛਾਤੀ ਤੋਂ ਆਪਰੇਸ਼ਨ ਕਰਾਂਗੇ ਤੇ ਤੁਹਾਡਾ ਜੀਵਨ ਬਚ ਸਕਦਾ। ਪਰ ਮਹਾਂਪੁਰਖਾਂ ਨੇ ਆਖਿਆ ਨਾ, ਅਸੀਂ ਤਾਂ ਸਟੇਜਾਂ ਤੇ ਪ੍ਰਚਾਰ ਕਰਦੇ ਆਂ, ਬਚਨ ਕਹਿੰਦੇ ਸਾਂ ਕਿ ਮੇਰਾ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਤੇ ਅਸੀਂ ਕੀ ਮੂੰਹ ਦਿਖਾਵਾਂਗੇ ਕਿ ਗੁਰੂ ਕੀ ਹਜ਼ੂਰੀ ਵਿੱਚ ਬੈਠ ਕਰਕੇ ਸੰਗਤਾਂ ਤੋਂ ਵੀ ਇਹ ਬਚਨ ਬੁਲਾਉਂਦੇ ਪਏ ਆ ਤੇ ਅੱਜ ਸਾਡੇ ਤੇ ਇਹ ਬਚਨ ਆਇਆ ਹੈ ਤੇ ਅੱਜ ਅਸੀਂ ਇਹ ਕਮਾਈਏ ਨਾ। ਆਖਿਆ ਮਰਨਾ ਤੇ ਫਿਰ ਵੀ ਹੈ, ਪਰ ਕੇਸ ਨਹੀਂ ਕਤਲ ਹੋਣਗੇ, ਸਰੀਰ ਤਿਆਗ ਦੇਵਾਂਗੇ। ਤੇ ਇਹ ਕੀ ਹੋਈ? ਇਹ ਸ਼ਹੀਦੀ ਹੋਈ ਨਾ। ਫਿਰ ਧਿਆਨ ਦੇਣਾ, ਸ਼ਹਾਦਤ ਦਿੱਤੀ ਉਹਨਾਂ ਨੇ ਵੀ। ਸੋ ਉਹਨਾਂ ਤੋਂ ਬਾਅਦ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਚੋਣ ਕੀਤੀ। ਹੁਣ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ ਨੇ, ਜਿਹਨੇ ਐਸੇ ਜਰਨੈਲ ਦੀ ਚੋਣ ਕੀਤੀ ਉਹਦਾ ਆਪਣਾ ਕਿੰਨਾ ਜੀਵਨ ਉੱਚਾ ਹੋਵੇਗਾ, ਇਹ ਸੋਚਣ ਵਾਲੀ ਗੱਲ ਹੈ। ਕਿ ਚੋਣ ਕਰਨ ਵਾਲਾ ਏਡੇ ਵੱਡੇ ਜਰਨੈਲ ਦੀ ਚੋਣ ਕਰਦਾ ਹੈ ਜਿਹਨੇ ਦੁਨੀਆ ਹਿਲਾ ਕੇ ਰੱਖ ਦਿੱਤੀ, ਉਹਦਾ ਆਪਣਾ ਕਿੰਨਾ ਜੀਵਨ ਉਚੇਰਾ ਹੋਵੇਗਾ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਸਤਾਰ ਨਹੀਂ ਸੀ ਲੈਂਦੇ। ਅੱਜ ਤਾਂ ਗੋਲੀਆਂ ਚੱਲਦੀਆਂ ਦਸਤਾਰਾਂ ਵਾਸਤੇ, ਪਰ ਮਹਾਂਪੁਰਖਾਂ ਨੇ ਮਨਾ ਕਰਤਾ ਸੀ, ਨਹੀਂ ਅਸੀਂ ਇਸ ਦੇ ਯੋਗ ਨਹੀਂ। ਤੇ ਬਾਬਾ ਠਾਕੁਰ ਸਿੰਘ ਜੀ ਨੇ ਪੰਜਾਂ ਸਿੰਘਾਂ ਨੂੰ ਤਿਆਰ ਕੀਤਾ, ਆਖਿਆ ਜਰਨੈਲ ਸਿੰਘਾ, ਪੰਜਾਂ ਦਾ ਹੁਕਮ ਤਾਂ ਮੰਨਣਾ ਹੀ ਪਊਗਾ। ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕਰਕੇ ਸੀਸ ਝੁਕਾ ਦਿੱਤਾ ਸੀ ਮਹਾਂਪੁਰਖਾਂ ਨੇ ਵੀ ਉਸ ਵੇਲੇ ਦਸਤਾਰਬੰਦੀ ਬਾਬਾ ਠਾਕੁਰ ਸਿੰਘ ਜੀ ਨੇ ਕੀਤੀ ਹੈ। ਸੋ ਸੰਤ ਗਿਆਨੀ ਜਰਨੈਲ ਸਿੰਘ ਜੀ ਕੌਮ ਦੇ ਹੀਰੇ ਨੇ, ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਵਿਖਾ ਦਿੱਤਾ ਹੈ ਕਿ ਇਹ ਦਮਦਮੀ ਟਕਸਾਲ ਉਹ ਹੈ ਜਿਹੜੀ ਬਾਬਾ ਦੀਪ ਸਿੰਘ ਤੋਂ ਚੱਲੀ ਹੈ। ਤੇ ਮੈਂ ਉਸ ਬਾਬਾ ਦੀਪ ਸਿੰਘ ਦਾ ਚੌਦ੍ਹਵਾਂ ਵਾਰਸ ਹਾਂ। ਕਿਤੇ ਇਹ ਨਾ ਸਮਝਿਓ ਕਿ ਬਾਬਾ ਦੀਪ ਸਿੰਘ ਲੜਿਆ ਸੀ ਤੇ ਹੁਣ ਕੋਈ ਲੜਨ ਵਾਲਾ ਨਹੀਂਗਾ। ਉਸੇ ਤਰ੍ਹਾਂ ਹੀ ਲੜ ਕੇ ਵਿਖਾਇਆ ਲੱਖਾਂ ਫੋਰਸਾਂ ਦੇ ਨਾਲ ਬਾਬਾ ਦੀਪ ਸਿੰਘ ਵਾਂਗੂ।
ਤੇ ਗੁਰੂ ਪਿਆਰ ਵਾਲਿਓ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨ ਨੇ ਰਿਕਾਰਡਿੰਗ। ਉਹ ਕਹਿੰਦੇ ਹੁੰਦੇ ਸੀ ਸਿੰਘਾਂ ਨੂੰ, ਆਓ ਕਿਸੇ ਨੇ ਧਰਤੀ ਤੇ ਆਇਆ ਤੁਰਦਾ ਫਿਰਦਾ ਰੱਬ ਵੇਖਣਾ ਤਾਂ। ਤੇ ਸਿੰਘਾਂ ਨੇ ਆਖਣਾ ਕਿੱਥੇ? ਆਖਿਆ ਉਹ ਬਾਬਾ ਠਾਕੁਰ ਸਿੰਘ ਤੁਰਿਆ ਆਉਂਦਾ। ਤੇ ਅੱਜ ਗੱਲਾਂ ਕਰਦੇ ਆ ਵੀ ਬਾਬਾ ਠਾਕੁਰ ਸਿੰਘ ਤੇ ਉਂਗਲਾਂ ਚੁੱਕਦੇ ਆ, ਬਥੇਰੇ ਤੁਰੇ ਫਿਰਦੇ। ਮਹਾਂਪੁਰਖਾਂ ਦੀ ਰਿਕਾਰਡਿੰਗ ਆ ਮੇਰੇ ਕੋਲ, ਕਿਸੇ ਨੇ ਸੁਣਨੀ ਹੋਵੇ ਸੁਣ ਲੈ, ਧਿਆਨ ਦੇਣਾ। ਤੁਰਦਾ ਫਿਰਦਾ ਰੱਬ ਮਹਾਂਪੁਰਖ ਕਹਿੰਦੇ ਹੁੰਦੇ ਸੀ। ਕੀ ਬ੍ਰਹਮ ਗਿਆਨੀ ਫਿਰ ਝੂਠ ਬੋਲਦਾ ਸੀ? ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਸੰਤਾਂ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਮੁਖੀ ਨਹੀਂ ਖਵਾਇਆ। ਕਿੰਨੇ ਸਾਲ ਰਹੇ ਆ? ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਗਿਣਤੀ ਕਰ ਲਓ, ਤੀਹ ਸਾਲ ਦਾ ਸਮਾਂ ਬਣਦਾ। ਤੇ ਗੁਰੂ ਪਿਆਰ ਵਾਲਿਓ, ਸੋ ਵੀਹ ਸਾਲ ਦਾ ਸਮਾਂ ਬਣਦਾ ਹੈ, ਤੁਸੀਂ ਵੇਖ ਸਕਦੇ ਆ। ਤੇ ਉਹਨਾਂ ਨੇ ਆਪਣੇ ਆਪ ਨੂੰ ਮੁਖੀ ਨਹੀਂ ਖਵਾਇਆ, ਇਹੀ ਖਵਾਉਂਦੇ ਰਹੇ ਵੀ ਅਸੀਂ ਸੰਤਾਂ ਦੀ ਗੈਰ ਹਾਜ਼ਰੀ ਵਿੱਚ ਹਾਂ। ਅੱਜ ਮੁਖੀਆਂ ਵਾਸਤੇ ਲੜਦੇ ਨੇ। ਸੋ ਐਸੇ ਮਹਾਨ ਮਹਾਂਪੁਰਖ ਜਿਨ੍ਹਾਂ ਨੇ ਪਤਾ ਹੀ ਨਹੀਂ ਕਿੰਨੇ ਕੁ ਸ਼ਹੀਦ ਪਰਿਵਾਰਾਂ ਦੀ ਮਦਦ ਕੀਤੀ। ਬਸ ਇੰਨਾ ਕਹਾ ਕਿ ਉਹਨਾਂ ਨੇ ਲੋਕਾਂ ਨੂੰ ਵਿਖਾਇਆ ਨਹੀਂਗਾ ਕਿ ਫੋਟੋਆਂ ਖਿੱਚ ਕੇ ਨਹੀਂ ਪਾਈਆਂ ਵੀ ਅਸੀਂ ਫਲਾਨੇ ਪਰਿਵਾਰ ਦੀ ਮਦਦ ਕੀਤੀ ਹੈ, ਟੀ ਵੀ 'ਚ ਨਹੀਂ ਦਿਖਾਇਆ ਵੀ ਅਸੀਂ ਫਲਾਨੇ ਪਰਿਵਾਰ ਦੀ ਮਦਦ ਕੀਤੀ ਹੈ। ਤੇ ਜੇ ਕਿਸੇ ਨੂੰ ਸ਼ੱਕ ਹੋਵੇ ਤੇ ਭਾਈ ਬੇਅੰਤ ਸਿੰਘ ਦੇ ਪਰਿਵਾਰ ਨੂੰ ਪੁੱਛੋ, ਜਿਹਨੇ ਇੰਦਰਾ ਗਾਂਧੀ ਨੂੰ ਮਾਰਿਆ, ਉਹਨਾਂ ਦੀ ਮਦਦ ਕਿਹਨੇ ਕੀਤੀ ਸੀ? ਪੁੱਛ ਕੇ ਵੇਖੋ ਉਹਨਾਂ ਨੂੰ ਸਾਂਭਿਆ ਕਿਹਨੇ। ਗੱਲਾਂ ਕਰਨੀਆਂ ਬੜੀਆਂ ਸੁਖੌਲੀਆਂ। ਸਭ ਤੋਂ ਹਿੱਟ ਲਿਸਟ ਵਿੱਚ ਸੀ ਨਾ ਸਰਕਾਰ ਦੇ ਬੇਅੰਤ ਸਿੰਘ ਦਾ ਪਰਿਵਾਰ, ਜਿਹਨੇ ਇੱਕ ਸਰਕਾਰ ਨੂੰ ਹੀ ਖਤਮ ਕੀਤਾ। ਪਰ ਉਸ ਪਰਿਵਾਰ ਨੂੰ ਸਾਂਭਣ ਵਾਸਤੇ ਕੋਈ ਜਥੇਬੰਦੀ ਅੱਗੇ ਨਹੀਂ ਸੀ ਆਉਂਦੀ। ਉਹ ਤਾਂ ਸੰਤ ਬਾਬਾ ਠਾਕੁਰ ਸਿੰਘ ਜੀ ਨੇ ਉਹਨਾਂ ਨੂੰ ਸਾਂਭਿਆ, ਘਰ ਵੀ ਬਣਾ ਕੇ ਦਿੱਤਾ, ਸਾਰਾ ਕੁਝ ਕੀਤਾ। ਭਾਈ ਜਿੰਦੇ ਸੁੱਖੇ ਨੂੰ ਪੁੱਛ ਕੇ ਵੇਖੋ ਕਿੰਨੇ ਸਾਂਭਿਆ। ਜਦੋਂ ਭਾਈ ਜਿੰਦਾ ਸੁੱਖਾ ਸ਼ਹੀਦੀ ਦੇਣ ਲੱਗੇ, ਮਹਾਂਪੁਰਖਾਂ ਨੇ ਚੋਲੇ ਭੇਜੇ ਸੀ ਕਿ ਚੋਲੇ ਪਾ ਕੇ ਸ਼ਹੀਦੀ ਦੇਣੀ ਹੈ, ਤੇ ਭੇਜੇ ਹੋਏ ਚੋਲੇ ਪਹਿਨ ਕਰਕੇ ਸ਼ਹਾਦਤ ਦਾ ਜਾਮ ਪੀਤਾ ਸੀ ਭਾਈ ਸੁੱਖਾ ਤੇ ਜਿੰਦਾ ਜੀ ਨੇ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਮੈਂ ਤੇ ਆਪਣੀਆਂ ਅੱਖਾਂ ਨਾਲ ਵੇਖਿਆ। ਇੱਕ ਤੇ ਗੱਲ ਹੁੰਦੀ ਸੁਣੀ ਸੁਣਾਈ, ਅੱਖਾਂ ਨਾਲ ਸਭ ਕੁਝ ਵੇਖਿਆ ਹੈ ਕਿ ਜਿੰਨੀ ਬਾਣੀ ਉਹ ਪੜ੍ਹਦੇ ਤੇ ਸੁਣਦੇ ਸੀ, ਨਾ ਮੈਂ ਅੱਜ ਕੋਈ ਅੱਜ ਤੱਕ ਇਹੋ ਜਿਹਾ ਵੇਖਿਆ ਤੇ ਸ਼ਾਇਦ ਨਾ ਹੀ ਵੇਖਾਂ। ਹੋ ਸਕਦਾ ਕਈ ਗੁਰਮੁਖ ਹੋਣਗੇ, ਪਰ ਮੈਂ ਆਪਣੀਆਂ ਅੱਖਾਂ ਨਾਲ ਨਹੀਂ ਵੇਖਿਆ ਉਹ ਜਿਹਾ। ਮੈਂ ਵੀ ਕਈ ਵਾਰ ਬਾਣੀ ਸੁਣਾਉਂਦਾ ਰਿਹਾ, ਮੈਨੂੰ ਪਤਾ ਡਿਊਟੀ ਲੱਗਦੀ ਹੁੰਦੀ ਸੀ। ਪਰ ਮਹਾਂਪੁਰਖ ਧੰਨ ਸਨ। ਆਪਾਂ ਕਿਤੇ ਘੰਟਾ ਕਥਾ ਸੁਣਨੀ ਹੋਵੇ ਤੇ ਕਦੀ ਆਹ ਗੋਡਾ ਚੁੱਕਦੇ, ਕਦੀ ਉਹ ਚੁੱਕਦੇ ਆ। ਗੁਰਮੁਖੋ ਕਿੰਨਾ ਸਮਾਂ ਤੇ ਛੇ ਛੇ ਘੰਟੇ, ਅੱਠ ਅੱਠ ਘੰਟੇ ਲਗਾਤਾਰ ਬਾਬਾ ਜੀ ਕੀਰਤਨ ਵੀ ਸੁਣਦੇ ਹੁੰਦੇ ਬੈਠੇ। ਧਿਆਨ ਦੇਣਾ ਗੁਰੂ ਪਿਆਰ ਵਾਲਿਓ। ਸੋ ਉਹਨਾਂ ਦਾ ਜੀਵਨ ਮੈਂ ਅੱਖੀਂ ਵੇਖਿਆ ਹੈ, ਉੱਚਾ ਸੁੱਚਾ ਜੀਵਨ, ਸਿਰਫ ਇੱਕ ਦਿਨ ਵਿੱਚ ਇੱਕ ਪ੍ਰਸ਼ਾਦਾ ਛਕਣਾ ਤੇ ਚੌਵੀਆਂ ਘੰਟਿਆਂ ਵਿੱਚੋਂ ਸਿਰਫ ਇੱਕ ਘੰਟਾ ਸੌਣਾ। ਇਹ ਉਹਨਾਂ ਦਾ ਜੀਵਨ ਸੀ, ਇੱਕ ਪ੍ਰਸ਼ਾਦਾ ਛਕਣਾ ਤੇ ਚੌਵੀਆਂ ਘੰਟਿਆਂ ਵਿੱਚੋਂ ਇੱਕ ਘੰਟਾ ਸੌਣਾ। ਮੈਨੂੰ ਯਾਦ ਮੇਰੇ ਅੱਖੀਂ ਵੇਖੀ ਘਟਨਾ ਹੈ। ਉਦੋਂ ਮੈਂ ਬੀ ਬਲਾਕ ਰਹਿੰਦਾ ਸੀ ਤੇ ਗੁਰੂ ਪਿਆਰ ਵਾਲਿਓ, ਰਾਤ ਦਾ ਸਮਾਂ ਸੀ, ਬਾਬਾ ਜੀ ਆਰਾਮ ਕਰਨ ਵਾਸਤੇ ਘੰਟਾ ਜਿਹੜਾ ਪੈਂਦੇ ਸੀ ਪੈਣ ਲੱਗੇ, ਲੰਮੇ ਪੈ ਗਏ। ਇੱਕ ਸਿੰਘ ਨਵਾਂ ਸੀ, ਉਹਦੀ ਡਿਊਟੀ ਲੱਗੀ ਬਾਣੀ ਸੁਣਾਉਣ ਦੀ। ਉਹ ਬਾਣੀ ਸੁਣਾਉਂਦਾ ਪਿਆ ਸੀ ਤੇ ਉਸ ਵੇਲੇ ਉਹਨੇ ਸੋਚਿਆ ਕਿ ਬਾਬਾ ਜੀ ਸੌਂ ਗਏ। ਉਹਨੇ ਬਾਣੀ ਪੜ੍ਹਨੀ ਬੰਦ ਕਰ ਦਿੱਤੀ। ਬਾਬਾ ਜੀ ਝੱਟ ਹੀ ਉੱਠੇ, ਕਹਿਣ ਲੱਗੇ, ਸਿੰਘਾ ਬਾਣੀ ਕਿਉਂ ਬੰਦ ਕਰ ਦਿੱਤੀ? ਕਹਿਣ ਲੱਗਾ, ਬਾਬਾ ਜੀ ਮੈਂ ਸੋਚਿਆ ਤੁਸੀਂ ਆਰਾਮ ਕਰਨ ਲੱਗੇ। ਆਖਿਆ, ਆਰਾਮ ਤੇ ਸਰੀਰ ਨੇ ਕਰਨਾ ਹੈ, ਸਾਡੀ ਸੁਰਤ ਤਾਂ ਸੁਣਦੀ ਪਈ ਹੈ। ਧਿਆਨ ਦੇਣਾ, ਸੁਰਤ ਨਹੀਂ ਸੌਂਦੀ ਗੁਰਮੁਖਾਂ ਦੀ। ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਉਹ ਤਾਂ ਹੀ ਕਹਿੰਦੇ ਸਰੀਰ ਕਰਕੇ ਤੇ ਬੁੱਢਿਆਂ ਸਾਰਿਆਂ ਨੇ ਹੋਣਾ, ਗੱਲ ਸੁਰਤ ਦੀ ਹੈ। ਜਿਹਦੀ ਸੁਰਤ ਉੱਚੀ ਹੈ ਉਹ ਅੱਸੀ ਸਾਲ ਦੀ ਉਮਰ ਵਿੱਚ ਵੀ ਬਾਪੂ ਦੀਪ ਸਿੰਘ ਖੰਡਾ ਚੁੱਕ ਲੈਂਦਾ। ਉਹ ਨਹੀਂ ਬੁੱਢਾ ਹੁੰਦਾ, ਉਹਦੇ ਅੱਗੇ ਵੱਡੇ ਵੱਡੇ ਨਹੀਂ ਅੜਦੇ, ਕਿਉਂਕਿ ਸੁਰਤ ਨਹੀਂ ਬੁੱਢੀ, ਸੋ ਸਰੀਰ ਬੁੱਢਾ ਕੀ ਕਰੂਗਾ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਐਸਾ ਉੱਚਾ ਸੁੱਚਾ ਜੀਵਨ ਸੀ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ। ਅੱਜ ਦੇ ਦਿਨ ਉਹਨਾਂ ਦਾ ਸੰਸਾਰ ਤੇ ਆਉਣਾ ਹੋਇਆ ਸੀ। ਐਸੇ ਮਹਾਂਪੁਰਖ ਸੰਸਾਰ ਤੇ ਆਉਂਦੇ ਨੇ ਤੇ ਫੁੱਲ ਦੀ ਜ਼ਿੰਦਗੀ ਜਿਹੜੀ ਹੁੰਦੀ ਹੁੰਦੀ ਤਾਂ ਥੋੜ੍ਹੇ ਸਮੇਂ ਦੀ ਗੁਰਮੁਖੋ, ਪਰ ਫੁੱਲ ਜਿਹੜਾ ਮਹਿਕ ਖਿਲਾਰ ਕੇ ਜਾਂਦਾ ਹੈ ਤੇ ਕੰਡਿਆਂ ਦੀ ਜ਼ਿੰਦਗੀ ਲੰਮੀ ਹੁੰਦੀ, ਕੰਡੇ ਦੁੱਖ ਹੀ ਦਿੰਦੇ ਹੁੰਦੇ ਆ। ਇਸ ਕਰਕੇ ਫੁੱਲ ਵਰਗਾ ਜੀਵਨ ਸੀ, ਭਗਤੀ ਦੀ ਮਹਿਕ ਖਿਲਾਰ ਕੇ ਗਏ ਨੇ। ਜਿਨ੍ਹਾਂ ਨੇ ਉਹਨਾਂ ਦਾ ਸੰਗ ਮਾਣਿਆ ਉਹਨਾਂ ਨੂੰ ਪਤਾ ਕਿ ਉਹ ਕੀ ਹੈ, ਜਿਨ੍ਹਾਂ ਨੇ ਕਦੀ ਸੰਗਤ ਨਹੀਂ ਕੀਤੀ ਉਹਨਾਂ ਨੂੰ ਕੀ ਪਤਾ ਹੈ ਕਿ ਮਹਾਂਪੁਰਖ ਹੁੰਦਾ ਕੀ ਹੈ। ਸੋ ਜਿਹੜੇ ਚਾਰ ਕਿਤਾਬਾਂ ਪੜ੍ਹ ਕੇ ਮੇਰੇ ਵਰਗੇ ਗਿਆਨੀ ਬਣ ਜਾਣ, ਉਹ ਮਾਣ ਕਰੀ ਫਿਰਨ ਕਿ ਮੈਂ ਗਿਆਨੀ ਬਣ ਗਿਆ। ਕਿਤਾਬਾਂ ਪੜ੍ਹ ਕੇ ਗਿਆਨੀ ਨਹੀਂ ਬਣੀਦਾ। ਸੋ ਗਿਆਨ ਬਾਹਰਲਾ ਰੁੱਖਾ ਤੇ ਮਿਲ ਸਕਦਾ ਹੈ, ਪਰ ਅੰਦਰ ਦੀ ਟਿਕਾਅ ਵਾਲੀ ਬਿਰਤੀ ਨਹੀਂ ਮਿਲ ਸਕਦੀ। ਸਤਿਗੁਰੂ ਜੀ ਕਿਰਪਾ ਕਰਨ। ਸੋ ਇਹ ਅੱਜ ਦੇ ਇਤਿਹਾਸਕ ਦਿਹਾੜੇ ਸਨ। ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦਾ ਸ਼ਹੀਦੀ ਦਿਹਾੜਾ ਸੀ, ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਅੱਜ ਜਨਮ ਦਿਨ ਸੀ। ਸੋ ਉਹ ਇਤਿਹਾਸ ਆਪ ਜੀ ਦੇ ਸਨਮੁਖ ਰੱਖਿਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਐਸੇ ਗੁਰਮੁਖਾਂ ਦੀ ਸਾਨੂੰ ਸੰਗਤ ਮਿਲੇ ਤੇ ਅਸੀਂ ਸਾਰੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਆਪਣਾ ਜੀਵਨ ਗੁਰੂ ਦੱਸੇ ਮੁਤਾਬਕ ਬਤੀਤ ਕਰੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ ਤਾਂ ਸਾਡਾ ਨਵਾਂ ਸਾਲ ਹੋਵੇਗਾ। ਤੇ ਜੇ ਆਪਾਂ ਬਾਣੀ ਨਾ ਪੜ੍ਹੀ, ਸਿਮਰਨ ਨਾ ਕੀਤਾ, ਗੁਰੂ ਵਾਲੇ ਨਾ ਬਣੇ, ਫਿਰ ਤਾਂ ਪੁਰਾਣਾ ਹੀ ਹੈ ਜਿਹੜਾ ਪਹਿਲਾਂ ਚੱਲਦਾ ਸੀ। ਨਵਾਂ ਤੇ ਤਾਂ ਹੈ ਜੇ ਗੁਰੂ ਦੇ ਹੁਕਮ ਵਿੱਚ ਚੱਲਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਇਤਨੀ ਸੇਵਾ ਪ੍ਰਵਾਨ ਕਰਿਓ, ਭੁੱਲਾਂ ਦੀ ਖਿਮਾ ਬਖਸ਼ਿਓ। ਸਮਾਂ ਪਹਿਲਾਂ ਹੀ ਉੱਪਰ ਹੋ ਚੁੱਕਾ ਹੈ। ਆਓ ਗੁਰੂ ਕੀ ਬਾਣੀ ਦਾ ਕੀਰਤਨ ਸਰਵਣ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।